ਕਰ। ਉਹ ਸਾਨੂੰ ਸ਼ਬਦ ਦੇ ਰਹੇ ਪ੍ਰਭੂ ਯਿਸੂ ਨੂੰ ਪੁਕਾਰਨ ਦੇ ਲਈ। ਉਹਦੇ ਸਵਰਗਦੂਤ ਤਿਆਰ ਅੱਜ ਵੱਡਾ ਚਮਤਕਾਰ ਦੇਣ ਦੇ ਲਈ। ਬੋਲੋ, ਬੋਲੋ, ਬੋਲੋ ਆਪਣੇ ਮੁਖ ਚੋਂ।
ਤੇਰਾ ਨਾਮ ਹੈ ਮਹਾਨ।
ਯਿਸੂ ਨਾਮ ਹੈ ਮਹਾਨ, ਤੇਰਾ
ਨਾਮ ਹੈ ਮਹਾਨ।
ਮੁਸ਼ਕਿਲ ਨੂੰ ਯਾਦ ਕਰੋ, ਆਪਣੇ ਬਾਂਝਪਨ ਨੂੰ ਯਾਦ ਕਰੋ।
ਤੇਰਾ ਨਾਮ ਹੈ ਮਹਾਨ।
ਔਰ ਉਸ ਮੁਸੀਬਤ ਦੇ ਉੱਤੇ ਯਿਸੂ ਨਾਮ ਨੂੰ ਪੁਕਾਰੋ ਕਿ ਇਸ ਮੁਸੀਬਤ ਤੋਂ ਯਿਸੂ ਨਾਮ ਵੱਡਾ ਹੈ। ਯੈਸ। ਯਿਸੂ ਨਾਮ ਹੈ ਮਹਾਨ, ਤੇਰਾ
ਨਾਮ ਹੈ ਮਹਾਨ।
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 ਜ਼ਿੰਦਾ ਹੈ, ਜ਼ਿੰਦਾ ਹੈ।
ਯੀਸ਼ੂ ਜ਼ਿੰਦਾ ਹੈ, ਜ਼ਿੰਦਾ ਹੈ, ਯੀਸ਼ੂ ਜ਼ਿੰਦਾ ਹੈ, ਜ਼ਿੰਦਾ ਹੈ।
ਕਿਉਂ? ਕਿਉਂ ਪੁਕਾਰ ਰਹੇ ਹਾਂ? ਕਿਉਂਕਿ ਉਹ ਜ਼ਿੰਦਾ ਹੈ ਔਰ ਸਾਡੇ ਵਿਚਕਾਰ ਆ। ਉਹ ਛੂਹ ਰਿਹਾ ਅੱਜ ਤੁਹਾਨੂੰ ਹੁਣੇ ਹੀ, ਹੁਣੇ ਹੀ, ਹੁਣੇ ਹੀ। ਜਿਹੜੇ ਹੱਥਾਂ ਨੂੰ ਹਿਲਾ ਰਹੇ, ਅੱਖਾਂ ਨੂੰ ਬੰਦ ਕਰਕੇ, ਉਹਨਾਂ ਨੂੰ ਛੂਹ ਰਿਹਾ ਅੱਜ ਹੁਣੇ ਹੀ। ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ।
ਜ਼ਿੰਦਾ ਹੈ, ਜ਼ਿੰਦਾ ਹੈ। ਯੀਸ਼ੂ ਜ਼ਿੰਦਾ ਹੈ, ਜ਼ਿੰਦਾ ਹੈ। ਯੀਸ਼ੂ ਜ਼ਿੰਦਾ ਹੈ।
ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ।
ਜ਼ਿੰਦਾ ਹੈ, ਜ਼ਿੰਦਾ ਹੈ। ਯੀਸ਼ੂ ਜ਼ਿੰਦਾ ਹੈ, ਜ਼ਿੰਦਾ ਹੈ। ਯੀਸ਼ੂ ਜ਼ਿੰਦਾ ਹੈ।
ਪੂਰੇ ਬਲ ਨਾਲ ਕਰੋ ਸਵਾਗਤ।
पूरे बल से करो स्वागत, पूरे
बल से करो स्वागत।
ਯਸ ਮੇਰੇ ਪਰਮੇਸ਼ਵਰ।
बल से करो स्वागत।
ਮੇਰੇ ਪਰਮੇਸ਼ਵਰ, ਮੇਰੇ ਪ੍ਰਭੂ।
ਕਰੋ ਸਵਾਗਤ।
ਜਿਨ੍ਹਾਂ ਨੇ ਹੱਥਾਂ ਨੂੰ ਉਠਾਇਆ, ਤੇਰਾ ਸਵਾਗਤ ਕੀਤਾ, ਸਵਾਗਤ ਕਰ ਰਹੇ ਹਾਂ।
से करो
ਅੱਜ ਤੇਰੇ ਸਵਰਗਦੂਤ ਉਹਨਾਂ ਨੂੰ ਛੂਹਣ। ਅੱਜ ਹੁਣੇ ਹੀ, ਹੁਣੇ ਹੀ, ਹੁਣੇ ਹੀ। ਯੈਸ, ਬੇਬੀ ਇਹਨਾਂ ਦੇ ਗਰਭ ਚ ਆਏ, ਸਰਵਾਈਕਲ ਜਾਏ, ਪਾਗਲਪਨ ਅੱਜ ਹੀ ਛੱਡ ਕੇ ਜਾਏ, ਵਿੰਗੀਆਂ ਹੱਡੀਆਂ ਸਿੱਧੀਆਂ ਹੋ ਜਾਣ ਅੱਜ ਹੀ, ਅੱਜ ਹੀ, ਅੱਜ ਹੀ। ਯੈਸ, ਯੈਸ। ਅੱਜ ਹੁਣੇ ਸਵਰਗਦੂਤ ਛੂਹਣ ਇਹਨਾਂ ਨੂੰ ਪਰਮੇਸ਼ਵਰ। ਅੱਜ ਹੁਣੇ ਮੈਂ ਇੱਕ ਇੱਕ ਨੂੰ ਛੂਹਣਾ ਮੇਰੇ ਪਰਮੇਸ਼ਵਰ। ਤੇਰੀ ਮਹਾਸਾਮਰਥ ਨੂੰ ਰਿਲੀਜ਼ ਕਰਦਾ, ਤੇਰੀ ਮਹਾਸਾਮਰਥ ਨੂੰ, ਮਹਾਸਾਮਰਥ ਨੂੰ ਰਿਲੀਜ਼ ਕਰਦਾ, ਰਿਲੀਜ਼ ਕਰਦਾ ਇੱਕ ਇੱਕ ਦੇ ਉੱਪਰ ਮੇਰੇ ਪਰਮੇਸ਼ਵਰ।
ਇਹ ਹੁਣੇ ਆਜ਼ਾਦ ਹੋ ਜਾਣ, ਹੁਣੇ ਆਜ਼ਾਦੀ ਪਾਉਣ, ਹੁਣੇ ਚਮਤਕਾਰ ਪਾਉਣ, ਹੁਣੇ, ਹੁਣੇ, ਹੁਣੇ ਮੇਰੇ ਪਰਮੇਸ਼ਵਰ, ਹੁਣੇ ਵੱਡਾ ਚਮਤਕਾਰ ਪਾਉਣ, ਹੁਣੇ ਵੱਡਾ ਚਮਤਕਾਰ ਪਾਉਣ। ਚਮਤਕਾਰ ਇਹਨਾਂ ਦੇ ਗਰਭ 'ਚ, ਚਮਤਕਾਰ ਇਹਨਾਂ ਦੇ ਸਿਰ 'ਚ, ਇਹਨਾਂ ਦੇ ਲੀਵਰ 'ਚ, ਕਿਡਨੀਆਂ 'ਚ, ਹੱਡੀਆਂ 'ਚ, ਬਲੱਡ 'ਚ, sugar normal in the name of Jesus. छोड़ो सब छुपी दुष्ट आत्माओं, छोड़ो यीशु नाम में, छोड़ो यीशु नाम में, छोड़ो इनके बच्चों को, छोड़ो इनके गर्भ को, छोड़ो इनकी हड्डियों को, छोड़ो इनके लीवर को, छोड़ो इनके गर्भ को, छोड़ो, छोड़ो, छोड़ो। इनके यूट्रस को छोड़ो, छोड़ो इनके यूट्रस को। यूट्रस जो कमजोर है, आज वो बल पाएगा। कमजोर यूट्रस बल पाएगा। गुप्त रोग और गुप्त रोगों की दुष्ट आत्मा, चल, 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 चल। पूरे बल से,
करो स्वागत, पूरे बल से करो स्वागत।
पूरे बल से
करो स्वागत, पूरे बल से करो स्वागत। पूरे बल से करो स्वागत।
ਪੂਰੇ ਬਲ ਸੇ ਕਰੋ ਸਵਾਗਤ।
बल से करो स्वागत।
ਤੁਸੀਂ ਚੰਗਾਈ ਲੈਣ ਆਏ ਆ, ਪਰ ਪਰਮੇਸ਼ਵਰ ਤੁਹਾਡੇ ਘਰਾਂ 'ਚ ਉਸ ਤੋਂ ਵੱਧ ਕੇ ਕੁਝ ਕਰਨ ਜਾ ਰਿਹਾ ਅੱਜ। ਉਸ ਤੋਂ ਵੱਧ ਕੇ ਕਰਨ ਜਾ ਰਿਹਾ ਹੈ, ਕਿਉਂਕਿ ਅੱਜ ਬਹੁਤ ਖਾਸ ਦਿਨ ਹੈ। ਅੱਜ ਬਹੁਤ ਖਾਸ ਦਿਨ, ਜਿਹਦੇ ਅੰਦਰ ਅੱਜ ਪ੍ਰਭੂ ਯਿਸੂ ਤੁਹਾਨੂੰ ਛੂ ਰਿਹਾ ਹੈ। ਉਹਨਾਂ ਨੇ ਛੂਣਾ ਸ਼ੁਰੂ ਕਰ ਦਿੱਤਾ ਹੋਇਆ। ਔਰ ਅੱਜ ਕੋਈ ਵੀ ਦੁਸ਼ਟ ਆਤਮਾ ਅੱਜ ਰਹੇਗੀ ਨਹੀਂ ਤੁਹਾਡੇ ਜੀਵਨ 'ਚ। ਅੱਜ ਰਸੌਲੀਆਂ ਗਿਰ ਜਾਣਗੀਆਂ, ਅੱਜ ਪੱਥਰੀਆਂ ਸਦਾ ਲਈ ਜਾਂਦੀਆਂ ਰਹਿਣਗੀਆਂ, ਸਦਾ ਲਈ ਕੈਂਸਰ ਅੱਜ, ਸਦਾ ਲਈ ਕੈਂਸਰ ਅੱਜ, ਬਾਂਝਪਨ ਸਦਾ ਲਈ ਅੱਜ, ਸਰਵਾਈਕਲ, ਹੱਡੀਆਂ ਦਾ ਦਰਦ, ਹੱਡੀਆਂ ਦਾ ਦਰਦ, ਮਾਈਗ੍ਰੇਨ, ਯੂਰਿਕ ਐਸਿਡ ਦਾ ਦਰਦ, yes, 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 blood cancer, HIV, yes, ਅੱਖਾਂ ਦੇ ਰੋਗ, ਕੰਨਾਂ ਦੇ ਰੋਗ, ਕੁਬੜਾਪਨ ਅੱਜ ਸਦਾ ਲਈ ਜਾਂਦਾ ਰਹਿਣਾ। ਪੂਰੇ ਬਲ ਨਾਲ, ਜ਼ੋਰਦਾਰ ਤਾੜੀਆਂ ਦੇ ਨਾਲ ਕਰੋ ਸਵਾਗਤ ਅੱਜ।
करो स्वागत।
ਪੂਰੇ ਬਲ ਸੇ ਕਰੋ ਸਵਾਗਤ।
ਪਾਕ ਰੂਹ, ਪਾਕ ਰੂਹ,
ਪਾਕ ਰੂਹ, ਪਾਕ ਰੂਹ।
ਤੇਰਾ ਸਵਾਗਤ ਹੋ ਪਾਕ ਰੂਹ।
ਚਮਤਕਾਰ ਕੀ ਹੈ? ਪ੍ਰਭੂ ਯਿਸੂ ਕਿਉਂ ਕਰਦੇ ਹੈ ਚਮਤਕਾਰ?
ਇੱਕ ਚਮਤਕਾਰ, ਇੱਕ ਚਮਤਕਾਰ ਤੁਹਾਡੀ ਜ਼ਿੰਦਗੀ ਬਣਾ ਸਕਦਾ। ਮੈਂ ਕਿਉਂ ਕਹਿੰਦਾ ਸਵਾਗਤ, ਕਿਉਂ ਕਹਿੰਦਾ? ਕਿਉਂਕਿ ਮਹਾਸਾਮਰਥ ਨੂੰ ਪਰਮੇਸ਼ਵਰ ਨੇ ਇਸੇ ਲਈ ਭੇਜਿਆ। ਇਹ ਤੁਹਾਡੀਆਂ 30 ਸਾਲ, 20 ਸਾਲ, 10 ਸਾਲ ਦੀਆਂ ਪ੍ਰੇਅਰਾਂ, ਉਹਨਾਂ ਸਭ ਦੁਖੀ ਬਿਮਾਰਾਂ ਦੀਆਂ ਦੁਹਾਈਆਂ, ਜਿਸ ਤਰ੍ਹਾਂ ਪਰਮੇਸ਼ਵਰ ਜੀ ਨੇ 2000 ਸਾਲ ਪਹਿਲਾਂ ਪ੍ਰਭੂ ਯਿਸੂ ਜੀ ਨੂੰ ਭੇਜਿਆ ਸੀ, ਅੱਜ ਉਸੇ ਤਰ੍ਹਾਂ ਦੇ ਨਾਲ ਮਹਾਸਾਮਰਥ ਨੂੰ ਭੇਜਿਆ, ਤਾਂ ਕਿ ਜਿਸ ਤਾਕਤ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਵੱਡੇ ਵੱਡੇ ਚਮਤਕਾਰ ਕਰਦੇ ਰਹੇ, ਉਹ ਸਾਬਿਤ ਕਰਦੇ ਰਹੇ ਕਿ ਪਰਮੇਸ਼ਵਰ ਜ਼ਿੰਦਾ ਆ, ਉਹ ਤੁਹਾਨੂੰ ਪ੍ਰੇਮ ਕਰਦੇ ਆ। ਔਰ ਚੰਗਾ ਕਰਨ ਦੇ ਲਈ ਉਹਨਾਂ ਨੇ ਮਹਾਸਾਮਰਥ ਨੂੰ ਦੇ ਕੇ ਪ੍ਰਭੂ ਯਿਸੂ ਮਸੀਹ ਨੂੰ ਭੇਜਿਆ। ਔਰ ਅੱਜ ਵੀ ਜਦੋਂ ਉਹਦੇ ਲੋਕ ਪਰੇਸ਼ਾਨ, ਬਿਮਾਰ, ਹਤਾਸ਼ ਸਨ, ਤੇ ਪਰਮੇਸ਼ਵਰ ਜੀ ਨੇ ਮਹਾਸਾਮਰਥ ਭੇਜੀ ਹੈ। ਅੱਜ ਉਸੇ ਹੀ ਮਹਾਸਾਮਰਥ ਦੇ ਦੁਆਰਾ ਅੱਜ ਤੁਹਾਨੂੰ ਚੰਗਾ ਕੀਤਾ ਜਾ ਰਿਹਾ। ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਹੀ ਤੁਹਾਨੂੰ ਛੁਡਾ ਰਿਹਾ ਹੈ। ਔਰ ਅੱਜ ਦਾ ਦਿਨ ਖਾਸ, ਉਹ ਚਮਤਕਾਰ ਤੁਹਾਨੂੰ ਖਾਸ ਬਣਾ ਦਿੰਦਾ। ਇੱਕ ਚਮਤਕਾਰ, ਜਿੱਥੇ ਤੁਹਾਡੀ ਇੱਜ਼ਤ ਨਹੀਂ, ਉੱਥੇ ਐਸੀ ਇੱਜ਼ਤ ਬਣਦੀ ਹੈ। ਜਿੱਥੇ ਤੁਹਾਨੂੰ ਬੇਇੱਜ਼ਤ ਕੀਤਾ, ਜਿੱਥੇ ਤੁਹਾਨੂੰ ਪਰੇਸ਼ਾਨ ਕੀਤਾ ਗਿਆ ਹੋਵੇ, ਉਹ ਚਮਤਕਾਰ ਲੋਕਾਂ ਨੂੰ ਪੁੱਛਣ ਲਈ ਮਜਬੂਰ ਕਰ ਦਿੰਦਾ ਕਿ ਇਹ ਕਿੱਦਾਂ ਹੱਲ ਹੋਇਆ, ਇਹ ਕਿਵੇਂ ਹੋਇਆ, ਇਹ ਕਿਹੜੇ ਹਿਸਾਬ ਨਾਲ ਹੋ ਗਿਆ। ਮੈਂ ਰੋਜ਼-ਰੋਜ਼ ਦੇਖ ਰਿਹਾ ਆਪਣੇ ਪਰਿਵਾਰਾਂ ਦੇ ਜੀਵਨ ਦੇ ਅੰਦਰ, ਹਰ ਸੰਡੇ ਤੁਸੀਂ ਦੇਖ ਰਹੇ ਆ। ਜਿਹੜੇ ਪਹਿਲੀ ਵਾਰ ਆਏ ਆ, ਉਹ ਵੀ ਸ਼ਾਇਦ ਦੇਖ ਸੁਣ ਕੇ ਹੀ ਆਏ ਆ। ਤੇ ਪ੍ਰਭੂ ਯਿਸੂ ਮਸੀਹ ਲਗਾਤਾਰ ਉਹ ਵੱਡੇ ਚਮਤਕਾਰਾਂ ਨੂੰ ਕਰ ਰਹੇ ਆ। ਤੇ ਤੁਹਾਨੂੰ ਵੀ ਉਹਨੇ ਇੱਜ਼ਤ, ਆਨਰ ਦੇਣ ਦੇ ਲਈ, ਆਪਣੇ ਨਾਮ ਨੂੰ ਮਹਿਮਾ ਦੇਣ ਦੇ ਲਈ ਉਹ ਚਮਤਕਾਰ ਦੇਣਾ। ਉਹ ਚਮਤਕਾਰ ਕੀ ਕਰਨਾ? ਤੁਹਾਨੂੰ ਦੇਣਾ ਆ, ਇਸੇ ਲਈ ਉਹ ਲੈ ਕੇ ਆਏ ਆ। ਪਰ ਇੱਕ ਖਾਸ ਗੱਲ, ਇਹਨੂੰ ਧਿਆਨ ਨਾਲ ਸੁਣ ਲਿਓ, ਪੱਲੇ ਬੰਨ੍ਹ ਲਿਓ ਕਿ ਇਸ ਧਰਤੀ ਤੇ ਬੰਦਾ ਉਦੋਂ ਹਾਰਦਾ ਹੈ ਜਦੋਂ ਉੱਪਰੋਂ ਹਰਾ ਦਿੱਤਾ ਜਾਵੇ ਸਵਰਗ ਚੋਂ। ਤੇ ਜਿੰਨਾ ਚਿਰ ਉੱਪਰੋਂ ਜਿੱਤਿਆ ਰਵੇ, ਥੱਲੇ ਉਹਨੂੰ ਦੁਨੀਆ ਦੀ ਤਾਕਤ ਕਦੇ ਨਹੀਂ ਹਰਾ ਸਕਦੀ।
ਤੇ ਧਿਆਨ ਰੱਖਣਾ ਹੈ ਕਿ ਤੁਸੀਂ ਉੱਪਰੋਂ ਨਾ ਹਾਰੋ ਕਿਤੇ। ਪਰਮੇਸ਼ਰ ਵੱਲੋਂ ਉੱਪਰੋਂ ਨਾ ਤੁਹਾਡੇ ਲਈ ਸੰਦੇਸ਼ ਆ ਜਾਏ ਕਿ ਨਹੀਂ ਹੁਣ, ਉਹਨਾਂ ਯਾਜਕਾਂ ਦੀ ਤਰ੍ਹਾਂ ਕਿ ਨਹੀਂ, ਹੁਣ ਮੈਂ ਇਹਨਾਂ ਨਾਲ ਨਹੀਂ ਆ। ਉੱਪਰੋਂ ਸੰਦੇਸ਼ ਨਾ ਆ ਜਾਵੇ। ਨਹੀਂ ਤੇ ਭਾਵੇਂ ਯੂਹੰਨਾ ਵੀ ਕਿਉਂ ਨਹੀਂ ਹੋ ਤੁਸੀਂ, ਪ੍ਰਭੂ ਯਿਸੂ ਜੀ ਦੇ ਮਾਸੀ ਦੇ ਮੁੰਡੇ ਵੀ ਕਿਉਂ ਨਹੀਂ ਆ, ਤਾਂ ਵੀ ਪਤਾ ਨਹੀਂ ਲੱਗਣਾ ਕਦੋਂ। ਉੱਪਰੋਂ ਨਾ ਹਾਰਿਓ। ਉੱਪਰੋਂ ਕਦੋਂ ਹਾਰਦਾ ਬੰਦਾ? ਜਦੋਂ ਸੁਣੀ ਜਾਂਦਾ ਸਾਰਾ ਕੁਝ ਤੇ ਉਹਨੂੰ ਮੰਨਦਾ ਨਹੀਂ, ਹਦਾਇਤਾਂ ਸੁਣੀ ਜਾਂਦਾ, ਮੰਨਦਾ ਨਹੀਂ। ਉਹ ਨਾਲੋਂ ਨਾਲ ਬੰਦਗੀ ਵੀ ਕਰੀ ਜਾਂਦਾ ਹੈ, ਪਾਪ ਵੀ ਕਰੀ ਜਾਂਦਾ ਹੈ। ਕਦੀ ਨਸ਼ਾ ਛੱਡਤਾ, ਕਦੀ ਲਾ ਲਿਆ, ਕਦੀ ਫੈਸਲਾ ਕਰ ਲਿਆ, ਨਹੀਂ ਹੁਣ ਅੱਜ ਤੋਂ ਬਾਅਦ ਮੈਂ ਪਾਪ ਛੱਡ ਦੇਣਾ। ਜਦੋਂ ਸੰਗਤ 'ਚ ਹੈ ਉਦੋਂ ਕਹਿ ਦੇਣਾ ਮੈਂ ਪਾਪ ਛੱਡ ਦੇਣਾ, ਪਰ ਜਦੋਂ ਹੀ 2 ਦਿਨ ਬੀਤੇ, ਮੰਗਲਵਾਰ ਬੁੱਧਵਾਰ ਆਇਆ, ਵੀਰਵਾਰ ਫਿਰ ਪਾਪ ਕਰ ਦੇਣਾ।
ਮੈਂ ਜਾ ਰਿਹਾ, ਛੱਡ ਦੇ ਮੈਨੂੰ।
ਉੱਪਰੋਂ ਨਾ ਹਾਰਿਓ, ਕਿਉਂਕਿ ਉੱਪਰੋਂ ਉਦੋਂ ਹਾਰਦਾ ਬੰਦਾ ਜਦੋਂ ਪਰਮੇਸ਼ਰ ਤੋਂ ਦੂਰ ਭੱਜਦਾ। ਜਦੋਂ ਕਿੱਥੋਂ ਕੀ ਕਰਦਾ ਉਹ? ਉੱਪਰੋਂ ਕਦੋਂ ਹਾਰਦਾ ਬੰਦਾ? ਜਦੋਂ ਸਾਰਾ ਸਾਰਾ ਜ਼ੋਰ, ਸਾਰੀ ਸਮਝ, ਸਾਰਾ ਕੁਝ ਉਹਨੂੰ ਲੱਗਦਾ ਮੈਂ ਹੀ ਕਰ ਰਿਹਾ। ਨਾ, ਉੱਪਰੋਂ ਕਦੋਂ ਹਾਰਦਾ ਬੰਦਾ? ਜਦੋਂ ਬੰਦੇ ਨੂੰ ਬੰਦਾ ਨਹੀਂ ਸਮਝਦਾ, ਜਦੋਂ ਉਹ ਹੰਕਾਰ, ਲੋਭ, ਚੋਰੀਆਂ, ਠੱਗੀਆਂ, ਪੈਰ ਪੈਰ ਤੇ ਝੂਠ ਬੋਲਦਾ ਉਹ, ਰੱਬ ਦੇ ਘਰ ਚ ਆਉਣ ਤੋਂ ਬਾਅਦ ਵੀ ਉਹਦੀ ਜ਼ਿੰਦਗੀ 'ਚ ਕੋਈ ਸੁਧਾਰ ਨਹੀਂ। ਤੇ ਫਿਰ ਜਦੋਂ ਉੱਪਰੋਂ ਹਾਰਨ ਦਾ ਸੰਦੇਸ਼ ਆਉਂਦਾ ਹੈ, ਫਿਰ ਥੱਲੇ ਬੰਦਾ ਜੋ ਮਰਜ਼ੀ ਕਰੀ ਜਾਵੇ, ਉਹ ਕਦੀ ਨਹੀਂ ਜਿੱਤ ਸਕਦਾ। ਇਸ ਵਾਸਤੇ ਮੇਰੀ ਸਲਾਹ ਆ ਤੁਹਾਨੂੰ ਕਿ ਉੱਪਰੋਂ ਨਾ ਕਦੀ ਹਾਰਿਓ। ਧਰਤੀ ਤੇ ਤੁਹਾਨੂੰ ਜਿਤਾਉਣ ਲਈ ਉਹਨੇ ਖੜਾ ਕੀਤਾ ਮੈਨੂੰ, ਤੁਹਾਨੂੰ ਜਿਤਾ ਕੇ ਛੱਡਾਂਗੇ।
ਆਮੀਨ।
ਉੱਪਰੋਂ ਨਾ ਹਾਰਿਓ, ਹਦਾਇਤਾਂ ਨੂੰ ਮੰਨਿਓ, ਸੁਣਿਓ, ਗ੍ਰਹਿਣ ਕਰਕੇ ਆਪਣੇ ਜੀਵਨ ਨੂੰ ਉਦਾਂ ਦਾ ਕਰਿਓ। ਇੱਥੇ ਹੀ ਢੋਲਾਂ ਦੇ ਨਾਲ ਨੱਚਣਾ ਆਪਾਂ।
ਆਮੀਨ।
ਲੁੱਡੀਆਂ ਲੁੱਡੀਆਂ, ਮੈਂ ਕਿਹਾ ਲੁੱਡੀਆਂ ਪਾਉਂਦੇ ਹੋਏ।
ਆਮੀਨ।
ਤੁਹਾਡੇ ਦਾਦਾ ਜੀ ਕਹਿ ਰਹੇ ਸਨ ਉੱਥੇ ਜਲੰਧਰ ਉਸ ਦਿਨ ਰਾਤ ਵੀਰਵਾਰ ਕਿ ਇਹ ਲੁੱਡੀਆਂ ਪਾਉਂਦਾ ਕਹਿੰਦਾ ਆਉਂਦੇ ਆ ਲੋਕ। ਹਾਂ, ਉਹ ਲੁੱਡੀਆਂ ਇਸੇ ਕਰਕੇ ਪਾਉਂਦੇ ਆਉਂਦੇ ਕਿ ਮੈਨੂੰ ਸਿਖਾਇਆ ਗਿਆ, ਉੱਪਰੋਂ ਨਾ ਹਾਰੀਂ ਉਹਦੇ ਕੋਲੋਂ, ਉੱਪਰੋਂ ਨਾ ਹਾਰੀਂ। ਮਨ ਆਪਣਾ ਵੀ ਕਰਦਾ ਹੈ ਕਿ ਹਰ ਵਾਰੀ ਭੇਜਦੇ ਆ, ਲਾ ਦਿਓ ਫੰਡ ਇਹਨਾਂ ਨੂੰ। ਨਾ, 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 ਕਿਉਂਕਿ ਮੈਨੂੰ ਦੇਣ ਵਾਲੇ ਦੇ ਹੱਥ ਕਿੰਨੇ ਆ ਉਹ? ਉਹ ਗਿਣੇ ਨਹੀਂ ਜਾ ਸਕਦੇ। ਲੇ ਹੈਂਡ ਦੇ ਪੈਸੇ ਸ਼ੁਰੂ ਕਰ ਦੋ ਆਨੇ ਬਹਾਨੇ ਨਾਲ, ਪੈਸੇ ਦੀ ਪਰਵਾਹ ਹੀ ਨਹੀਂ ਨਾ। ਇਹ ਕਾਰੋਬਾਰ ਥੋੜੀ ਕੀਤਾ ਆਲੂ ਵੇਚਣ ਵਾਲਾ, ਇਹ ਸੇਵਾ ਹੈ। ਔਰ ਜਿੰਨੇ ਜਿੰਨੇ ਕੀਤੀ, ਉਹਨੂੰ ਇੱਥੇ ਵੱਡੀ ਜਿੱਤ ਹੋਵੇ ਭਾਵੇਂ ਛੋਟੀ ਹੋਵੇ, ਪਰਮੇਸ਼ਰ ਨੇ ਚੁਟਕੀਆਂ 'ਚ ਜਿਤਾ ਲੈ ਜਾਣਾ ਉਹਨੂੰ।
ਆਮੇਨ।
ਇਹ ਕਿਉਂ ਕਹਿੰਦਾ ਉੱਪਰੋਂ ਨਾ ਹਾਰਿਓ? ਉੱਪਰੋਂ ਨਾ ਹਾਰਨ ਦੀ ਵਜ੍ਹਾ ਕਰਕੇ ਹੀ ਤੁਸੀਂ ਗਵਾਹੀਆਂ ਸੁਣ ਰਹੇ। ਉਹ ਬੰਦਾ ਕਹਿੰਦਾ, ਪਿਛਲੇ ਸੰਡੇ ਸੁਣੀ ਸਾਰਿਆਂ ਨੇ, ਕਹਿੰਦਾ ਮੈਨੂੰ ਜੱਜ ਸਾਹਿਬ ਨੇ ਕਹਿਤਾ ਇਹਨੂੰ ਲੈ ਜਾਓ ਤੇ ਇਹ ਸਿੱਧਾ ਜੇਲ੍ਹ ਹੀ ਜਾਣਾ ਉਹਨੇ, ਜੇਲ੍ਹ ਜਾਣਾ ਉਹਨੇ। ਉਹ ਜਿਹੜੇ ਮੁਲਾਜ਼ਮ ਹੁੰਦੇ ਨਾਲ ਲਿਜਾਣ ਵਾਲੇ, ਉਹਨਾਂ ਤੋਂ ਮਿੰਨਤ ਤਰਲਾ ਕਰਕੇ ਉਹਨੇ ਫੋਨ ਫੜਿਆ ਕਿ ਮੈਨੂੰ ਇੱਕ ਫੋਨ ਲਾ ਲੈਣ ਦਿਓ ਬਸ। ਉਹ ਕਹਿੰਦੇ, ਨਹੀਂ ਨਹੀਂ, ਹੁਣ ਤੈਨੂੰ ਜੇਲ੍ਹ ਜਾਣਾ ਤੂੰ। ਕਹਿੰਦੇ, ਨਹੀਂ, ਇੱਕ ਫੋਨ ਲਾ ਲੈਣ ਦਿਓ।